ਪ੍ਰਾਈਵੇਟਾਈਜੇਸ਼ਨ।
ਦੇਖੋ, ਜੇ ਕੋਈ MSP ਦਿੰਦਾ ਤੇ ਉਹ ਕਿਸਾਨਾਂ ਦਾ ਭਲਾ ਵਾ।
ਕੈਮਰਾ ਫੇਸ।
ਸਾਨੂੰ ਕੀ ਇਤਰਾਜ਼ ਹੈ? ਕੋਈ ਐਥਨੋਲ ਪੈਦਾ ਕਰਨ ਜਾਂ ਕੁਝ ਹੋਰ ਜੋ ਮਰਜ਼ੀ ਪੈਦਾ ਕਰਨ।
ਤੁਹਾਡੇ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੂੰ ਇਤਰਾਜ਼ ਹੈ।
ਜੋ ਵਿਧਾਇਕ ਜੇ ਕਿਸਾਨਾਂ ਨੂੰ ਇਤਰਾਜ਼ ਹੈ, ਫਿਰ ਤਾਂ ਮੈਂ ਮੰਨਾਂ।
ਸੁਖਪਾਲ ਸਿੰਘ ਖਹਿਰਾ ਨੂੰ
ਉਹ ਚਲੋ ਅਨਫੋਰਚੂਨੇਟ ਗੱਲ ਆ, ਸੁਖਪਾਲ ਖਹਿਰਾ ਜੀ ਦੀ ਅਨਫੋਰਚੂਨੇਟ ਗੱਲ ਆ, ਪਰ ਜੇ ਕੋਈ ਕਹਿੰਦਾ ਮੈਂ ਕਿਸਾਨਾਂ ਨੂੰ ਕਣਕ ਮਕਈ ਦੇ ਫੁੱਲ ਪੇਮੈਂਟ ਕਰਾਂਗਾ ਤੇ ਨਥਿੰਗ, ਇਹ ਤੋਂ ਚੰਗੀ ਚੀਜ਼ ਕੀ ਹੈ?
ਇਹ ਤਾਂ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਕਹਿੰਦੇ ਸੀ ਕਿ ਅਸੀਂ ਦੇਵਾਂਗੇ।
ਦੇਖੋ, ਹੁਣ ਸਰਕਾਰ ਆਪ ਜਵਾਬ ਦੇਗੀ ਇਸ ਗੱਲ ਦਾ, ਪਰ ਉਹਨਾਂ ਦੇ ਕਲੇਮ ਕੀਤਾ, ਦਾਅਵਾ ਕੀਤਾ ਵਾ, ਸਮਾਂ ਆ ਜਾਣਾ, ਸਾਹਮਣੇ ਗੱਲ ਆ ਜਾਣੀ ਹੈ।
ਨਵਤੇਜ ਚੀਮਾ ਨੇ ਵੀ ਇਤਰਾਜ਼ ਜਤਾਇਆ ਕਿ ਉਹਨਾਂ ਦੇ ਬੇਟੇ ਰਾਣਾ ਗੁਰਜੀਤ ਦੇ ਕੱਲ ਦੀ ਮੀਟਿੰਗ।
ਚਲੋ, ਨਵਤੇਜ ਚੀਮਾ ਤਾਂ ਛੱਡੋ ਉਹਦੀ ਗੱਲ ਛੱਡੋ, ਪਰ ਕੋਈ ਐਸੀ ਗਲਤ ਗੱਲ ਨਹੀਂ ਹੈਗੀ।
ਸਰ, 25 ਵਿਧਾਇਕਾਂ ਨੂੰ ਲੈ ਕੇ ਐਲਓਪੀ ਕਹਿੰਦੇ ਨੇ ਕਿ ਮੇਰੇ ਸੰਪਰਕ ਵਿੱਚ, ਲੇਕਿਨ ਤੁਹਾਡੇ ਬਾਕੀ ਵਿਧਾਇਕ ਕਹਿੰਦੇ ਨੇ ਕਿ ਸ਼ਾਇਦ ਉਹਨਾਂ ਦੇ ਸੰਪਰਕ ਵਿੱਚ ਹੋਣਗੇ, ਲੇਕਿਨ ਸਾਡੇ ਸੰਪਰਕ ਵਿੱਚ ਤੇ ਨਹੀਂ ਹੈ।
ਨਹੀਂ, ਫਿਰ ਠੀਕ ਹੈ, ਸਾਰਿਆਂ ਦੇ ਸੰਪਰਕ ਵਿੱਚ ਤੇ ਹੋਣਾ ਨਹੀਂ, ਜਿਹਨੇ ਹੋਣਾ ਲੀਡਰ ਨੂੰ ਕੋਈ ਟੱਚ ਕਰਨਾ, ਲੀਡਰ ਨੂੰ ਮਿਲਣਾ ਵਾ। ਇਹ ਪ੍ਰਤਾਪ ਜੀ ਜਵਾਬ ਦੇ ਸਕਦੇ ਨੇ, ਉਹਨਾਂ ਦੇ ਟੱਚ ਹੈਗੇ ਕਿ ਨਹੀਂ ਹੈਗੇ।
ਅੱਜ।